ਬਹੁਤ ਵੱਡਾ ਬਲ ਮਿਲੇਗਾ ਕਿਤੇ ਯੂਥ ਕਾਲੀ ਦਾ ਸਾਡੀ ਤਿਆਵਲ ਦਸਤਾ ਜਿਹਨੂੰ ਕਿਹਾ ਜਾ ਸਕਦਾ ਹੈ ਨੌਜਵਾਨਾਂ ਵਿੱਚ ਇੱਕ ਗਤੀ ਹੁੰਦੀ ਹੈ ਪਰ ਨੌਜਵਾਨਾਂ ਵਿੱਚ ਸ਼ਕਤੀ ਹੁੰਦੀ ਹੈ ਕਿ ਕਿਸੇ ਵੀ ਵੱਡੇ ਤੋਂ ਵੱਡੀ ਲਹਿਰ ਨੂੰ ਰੋੜ ਸਕਦੇ ਤੋਂ ਮੈਂ ਸਮਝਦਾ ਕਿ ਸਾਡੇ ਸ਼ਹਿਰ ਦਾ ਜਿਹੜਾ ਪ੍ਰਧਾਨ ਲਾਇਆ ਅਗਰਵਾਲ ਸਾਹਿਬ ਤੋਂ ਉਹਨਾਂ ਦਾ ਜਿਹੜਾ ਸ਼ਹਿਰ ਦੇ ਵਿੱਚ ਵਧੀਆ ਪਰਿਵਾਰ ਹੈ ਚੰਗੇ ਪਰਿਵਾਰ ਦੇ ਵਿੱਚੋਂ ਨੇ ਚੰਗੇ ਲੋਕਾਂ ਨਾਲ ਮੇਲ ਮਨਾਪ ਹੈ ਅੱਜ ਦੇਖੋ ਨਾਪੇ ਹਲਕੇ ਤੋਂ ਸardar ਮੱਖਣ ਸਿੰਘ ਲਾਲ ਕਾ ਜੀ ਦੀ ਅਗਵਾਈ ਦੇ ਵਿੱਚ ਯੂਥ ਅਕਾਲੀਵਲ ਵੱਲੋਂ ਨਾਪਾ ਸ਼ਹਿਰੀ ਪ੍ਰਧਾਨ ਜਿਹੜਾ ਅਗਰ왈 ਸਾਹਿਬ ਨੂੰ ਲੈ ਕੇ ਜਿੰਨਾਰੇ ਕੋ ਸਾਰੇ ਮੁੰਡਿਆਂ ਨੂੰ ਅਸੀਂ ਨਸ਼ੇ ਤੋਂ ਦੂਰ ਰੱਖਾਂਗੇ ਜਦੋਂ ਉਹਨਾਂ ਨੂੰ ਏਡਾ ਜਿਹਾ ਜਿੰਮ ਵਿੱਚ ਲਾਵਾਂਗੇ ਜਾਂ ਆਪਣੇ ਅਕਾਲੀ ਸਰਕਾਰ ਨੂੰ ਉੱਤੇ ਲੈ ਕੇ ਜਾਵਾਂਗੇ ਪਹਿਲਾਂ ਵੀ ਆਪਾਂ ਦੇਖਦੇ ਆਂ ਸਾਰਾ ਜੋ ਵੀ ਕੰਮ ਹੋਇਆ ਆਪਣੇ ਸ਼ਹਿਰਾਂ 'ਚ ਅਕਾਲੀ ਸਰਕਾਰ ਨੇ ਕਰਿਆ ਹੋਇਆ ਹੀ ਤੋ ਤਗੜੇ ਹੋ ਕੇ ਸ਼ਹਿਰ ਦੇ ਵਿੱਚ ਅਕਾਲੀ ਦਲ ਨੂੰ ਖੜਾ ਕਰਨਗੇ ਯੂਥ ਅਕਾਲੀ ਦਲ ਨੂੰ ਖੜਾ ਕਰਨਗੇ ਸੋ ਇਹਦੇ ਨਾਲ ਬਹੁਤ ਵੱਡਾ ਬਲ ਮਿਲੇਗਾ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਬਹੁਤ ਵੱਡਾ ਬਲ ਮਿਲੇਗਾ ਕਿਤੇ ਯੂਥ ਅਕਾਲੀ ਦਲ ਸਾਡੀ ਤਿਆਵਲ ਦਸਤਾ ਜਿਹਨੂੰ ਕਿਹਾ ਜਾਇਆ ਜਾ ਸਕਦਾ ਹੈ ਨੌਜਵਾਨਾਂ ਵਿੱਚ ਇੱਕ ਕਪੈਸਿਟੀ ਹੁੰਦੀ ਹੈ ਪਰ ਨੌਜਵਾਨਾਂ ਵਿੱਚ ਸ਼ਕਤੀ ਹੁੰਦੀ ਹੈ ਕਿ ਕਿਸੇ ਵੀ ਵੱਡੇ ਤੋਂ ਵੱਡੀ ਲਹਿਰ ਨੂੰ 导 ਸਕਦੇ ਸੋ ਮੈਂ ਸਮਝਦਾ ਕਿ ਸਾਡੇ ਸ਼ਹਿਰ ਦਾ ਜਿਹੜਾ ਪ੍ਰਧਾਨ ਲਾਇਆ ਅਗਰਵਾਲ ਸਾਹਿਬ ਤੋਂ ਉਹਨਾਂ ਦਾ ਜਿਹੜਾ ਸ਼ਹਿਰ ਦੇ ਵਿੱਚ ਵਧੀਆ ਪਰਿਵਾਰ ਹੈ ਚੰਗੇ ਪਰਿਵਾਰ ਦੇ ਵਿੱਚੋਂ ਨੇ ਚੰਗੇ ਲੋਕਾਂ ਨਾਲ ਮੇਲ ਮਿਲਾਪ ਹੈ ਸੋ ਤਗੜੇ ਹੋ ਕੇ ਸ਼ਹਿਰ ਦੇ ਵਿੱਚ ਅਕਾਲੀ ਦਲ ਨੂੰ ਖੜਾ ਕਰਨਗੇ ਯੂਥ ਅਕਾਲੀ ਦਲ ਨੂੰ ਖੜਾ ਕਰਨਗੇ ਸੋ ਇਹਦੇ ਨਾਲ ਬਹੁਤ ਵੱਡਾ ਬਲ ਮਿਲੇਗਾ ਸੋ ਮੈਂ ਇੱਕ ਗੱਲ ਤੇ ਇਹਨਾਂ ਨੂੰ ਕਹੀ ਹੈ ਸਾਰੇ ਨੌਜਵਾਨਾਂ ਨੂੰ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੋਣਗੀਆਂ ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪਿਛਲੀ ਵਾਰੀ ਵੀ ਜਦੋਂ ਸਾਡੀ ਸਰਕਾਰ ਸੀਗੀ ਬਰਡੇ ਬੋਰਡ ਬਣਾਏ ਗਏ ਸੀਗੇ ਨੌਜਵਾਨਾਂ ਲਈ ਤੋ ਉਹਨਾਂ ਦੇ ਵਿੱਚ ਚੇਅਰਮੈਨ ਤੇ ਹੋਰ ਵੱਡੀਆਂ-ਵੱਡੀਆਂ ਪੋਸਟਾਂ ਤੇ ਲਗਾਈ ਕਰ ਸਨ ਸੋ ਅੱਜ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਨੌਜਵਾਨਾਂ ਦੇ ਵਿੱਚ ਸ਼ਕਤੀ ਹੈ ਤੇ ਨੌਜਵਾਨਾਂ ਦੇ ਹੱਥ ਵਿੱਚ ਜਿਹੜੀ ਦਿੱਤੀ ਹੋਈ ਤਾਕਤ ਹੈ ਉਹ ਲੋਕਾਂ ਦੇ ਕੰਮ ਆਉਂਦੀ ਹੈ ਕਿ ਲੋਕ ਉਸ ਤੋਂ ਖੁਸ਼ ਹੁੰਦੇ ਨੇ ਸੋ ਤਬਾ ਅਗਰਵਾਲ ਜੀ ਦਾ ਮੈਂ ਮੁਬਾਰਕਬਾਦ ਵੀ ਦੇਣੀ ਚਾਹੁੰਦਾ ਸਾਡੇ ਜਿੰਨੇ ਵੀ ਯੂਥ ਅਕਾਲੀ ਦਲ ਦੇ ਸ਼ਹਿਰ ਦੇ ਨੌਜਵਾਨ ਇਕੱਠੇ ਹੋਏ ਨੇ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਬੜੇ ਤਗੜੇ ਤਰੀਕੇ ਨਾਲ ਹੋਏ ਨੇ ਔਰ ਇਹ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਸਾਫ ਦਾ ਡਿਪਟੀ ਮੁੱਖ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਜਿਹੜੀ ਨਿਗਰਾਨ ਕਮੇਟੀ ਆ ਸੱਤ ਮੈਂਬਰੀ ਕਮੇਟੀ ਉਹਨਾਂ ਨੇ ਕਿਤੇ ਭਰਤੀ ਨਹੀਂ ਕਰਨੀ ਜਾ ਕੇ ਉਹਨਾਂ ਨੇ ਨਿਗਰਾਨ ਕਰਨੀ ਆ ਉਹਨਾਂ ਦੀ ਨਿਗਰਾਨ ਕਰਨ ਦੀ ਡਿਊਟੀ ਆ ਸੋ ਕੱਲ ਵੀ ਮੀਟਿੰਗ ਹੋਈ ਆ ਅੱਗੇ ਵੀ ਮੀਟਿੰਗਾਂ ਚੱਲਦੀਆਂ ਰਹੀਆਂ ਸੋ ਉਹਨਾਂ ਨੇ ਨਿਗਰਾਨ ਰਹਿਟ ਕਿ ਸਾਰੀ ਭਰਤੀ ਹੋ ਰਹੀ ਆ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਹੋ ਰਹੀ ਆ ਸੋ ਜਿਹੜੇ ਲੋਕ ਆਵੇਂ ਝੂਠੇ ਰੋਲਾ ਪਾਉਂਦੇ ਫਿਰਦੇ ਆ ਉਹ ਉਹਨਾਂ ਦੇ ਪਿੱਛੇ ਕੋਈ ਬੈਕਰੀ ਕਿਸੇ ਹੋਰ ਵਿਅਕਤੀਾਂ ਦੀ ਲੱਗੀ ਹੋਈ ਆ ਉਹ ਆਪਣੀ ਬੈਟਰੀ ਦੇ ਮੁਤਾਬਕ ਆਪਣੀ ਡਿਊਟੀ ਨਿਭਾ ਰਹੇ ਨੇ ਉਹ ਸੁਧਾਰ ਲੈਣ ਨਹੀਂ ਹੈਗੀ ਬਰਬਾਦ ਲੈ ਰਹੇ ਤੇ ਉਹਨਾਂ ਦੀ ਜਿਹੜੀ ਪਿੱਛੇ ਪਛੋਕੜ ਜਿਹੜਾ ਹੈਗਾ ਵਾਰਿਸਸ ਹੈ ਤੇ ਉਹਨਾਂ ਦੀ ਜਿਹੜੀ ਪਿੱਛੇ ਗੱਲ ਹੈਗੀ ਉਹ ਭਾਜਪਾ ਦੀ ਲੀਡਰਸ਼ਿਪ ਦੇ ਮੁਤਾਬਕ ਨਹੀਂ ਸੋ ਜਿਹੜੇ ਇਸ ਗੱਲ ਨੂੰ ਸਮਝਦੇ ਨੇ ਚੁੱਪ ਕਰੇ ਬੈਠੇ ਨੇ ਸੋ ਸਾਰੇ ਤੁਸੀਂ ਦੇਖ ਲਓ ਕਿ ਥੋੜੇ ਦਿਨਾਂ ਦੀ ਗੱਲ ਹੈ ਉਹ ਸਾਰੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਕਰਦੇ ਵੀ ਨਜ਼ਰ ਆਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਨਜ਼ਰ ਆਉਣਗੇ ਤੇ ਜਿਹੜੇ ਪਿੱਛੇ ਜਿਨ੍ਹਾਂ ਦੇ ਪਿੱਛੇ ਉਂਗਲੀ ਆਰਐਸਐਸ ਦੀ ਹੈ ਜਾਂ ਭਾਜਪਾ ਦੇ ਵੱਡੇ ਲੀਡਰਾਂ ਦੀ ਹੈ ਉਹ ਤਮਾਸ਼ਾ ਦੇਖ ਰਹੇ ਨੇ ਤੇ ਉਹਨਾਂ ਗੁਰਕੇ ਪੰਜਾਬ ਨੇ ਜਾਂ ਪੰਜਾਬੀ ਦੇ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਪੱਖਣਾ ਨਹੀਂ ਇਹ ਗੱਲ ਨੂੰ ਯਾਦ ਰੱਖੋ ਇਹ ਲੋਕ ਜਿਹੜੇ ਹੈਗੇ ਨੇ ਲੋਕਾਂ ਬਗਾਨੀਆਂ ਤਾਕਤਾਂ ਦੇ ਹੱਥਾਂ ਵਿੱਚ ਖੇਡ ਰਹੇ ਨੇ ਇਹ ਬਗਾਨੀਆਂ ਤਾਕਤਾਂ ਦੇ ਹੱਥਾਂ ਵਿੱਚ ਨਾ ਖੇਡਣ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਤਾਂ ਕਿੰਨੇ ਸਾਲ ਹੋ ਗਏ ਸੱਤਾ ਤੋਂ ਬਾਹਰ ਨਿਕਣੀ ਨੂੰ ਤੇ ਆ ਜਿਹੜੀਆਂ ਦੂਜੀਆਂ ਪਾਰਟੀਆਂ ਬੋਲਦੀਆਂ ਨੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਤੇ ਬੋਲਦੀਆਂ ਨੇ ਤੇ ਇਹ ਵੀ ਉਹਨਾਂ ਦੀ ਸ਼ਹਿ ਦੇ ਉੱਪਰ ਸ਼੍ਰੋਮਣੀ ਅਕਾਲੀ ਸਾਨੂੰ ਭੰਡੀ ਜਾ ਰਹੇ ਨੇ ਸੋ ਇਹਨਾਂ ਲੋਕਾਂ ਨੇ ਬੋਝਮਸਤੀਆਂ ਕੀਤੀਆਂ ਇੱਕ ਮੈਂ ਤੁਹਾਡੇ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿ ਹਕਾਲ ਤਖਤ ਸਾਹਿਬ ਤੇ ਜਦੋਂ ਇਹਨਾਂ ਨੇ ਲੈਟਰ ਦਿੱਤਾ ਸੀਗਾ ਜਿਹੜਾ ਜਾ ਕੇ ਇਹਨਾਂ ਨੇ ਕਿਹਾ ਸੀਗਾ ਉਸ ਲੈਟਰ ਦੇ ਵਿੱਚ ਕਿ ਅਸੀਂ ਜਿੰਨੇ ਮინისტრ ਜਿੰਨੇ ਐਮਐਲਏ ਜਿੰਨੇ ਲੋਕਾਂ ਅਸੀਂ ਸਾਰੇ ਜ਼ਿੰਮੇਵਾਰਾਂ ਦਸਕਤ ਕਰਕੇ ਦੇ ਕੇ ਆਈਏ ਤੇ ਜਦੋਂ ਕਿਤੇ ਸਜ਼ਾ ਲੈਣ ਦੀ ਜਾਂ ਉੱਥੇ ਦੀ ਸੇਵਾ ਲੈਣ ਦੀ ਗੱਲ ਆਈ ਤੇ ਇਕੱਲੇ ਇਕੱਲੇ ਉਹ ਕਿਹ ਪਰੇ ਖੜ ਗਏ ਤੇ ਜੇ ਸ਼੍ਰੋਮਣੀ ਅਕਾਲੀ ਦਲ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਚਾਹੁੰਦੇ ਸੀ ਤਾਂ ਫਿਰ ਜਿੰਨੇ ਕਸੂਰ ਸੀਗੇ ਉਹ ਤੇ ਵਿੱਚ ਸੀਗੇ ਸਾਰੇ ਦੇ ਵਿੱਚ ਖੜ ਕੇ ਲੈਣੇ ਚਾਹੀਦੀ ਸੀ ਉਹ ਸੇਵਾ ਵੀ ਸਾਲਿਆਂ ਨੂੰ ਕੱਟੀ ਚਾਲੀ ਚਾਹੀਦੀ। ਸੋ ਮੈਂ ਅੱਜ ਵੀ ਬੇਨਤੀ ਬੇਨਤੀ ਕਰਦਾ ਕਿ ਡੁੱਲੇ ਮੇਰਾ ਦਾ ਕੁਝ ਨਹੀਂ ਇਹ ਬਗੜਿਆ। ਸੋ ਮੁੜ ਕੇ ਆਪਣੀ ਮੁਖ ਧਾਰਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਕਰੀਏ। ਪੰਜਾਬ ਦੇ ਲੋਕ ਦੇਖ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਵਾਲੇ ਪੰਜਾਬ ਨੂੰ ਬਚਾਉਂਦੇ ਕਿੱਦਾਂ। ਸੋ ਜ਼ਿੰਮੇਵਾਰੀ ਹੈ ਪੰਜਾਬ ਦੇ ਅਕਾਲੀ ਦਲ ਦੀ ਕਿ ਪੰਜਾਬ ਪੰਜਾਬ ਨੂੰ ਬਚਾਉਣਾ। ਅੱਜ ਦੇਖੋ ਨਾਬੇ ਹਲਕੇ ਦੇ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਗਵਾਹੀ ਦੇ ਵਿੱਚ ਯੂਥ ਅਕਾਲੀਵਲ ਵੱਲੋਂ ਨਾਬਾ ਸ਼ਹਿਰੀ ਪ੍ਰਧਾਨ ਜਿਹੜਾ ਅਗਰ왈 ਸਾਹਿਬ ਨੂੰ ਲੱਗਿਆ ਹੈ। ਅਸੀਂ ਉਹਨੂੰ ਪਤਾ ਹੀ ਆ ਪਿਛਲੀ ਵਾਰਤਾਂ ਜਿਹੜੇ ਦੋ ਵਾਰੀ ਠੱਗੀ ਜਿਹੜੇ ਨੌਜਵਾਨ ਖਾ ਚੁੱਕੇ ਨੇ ਸੋ ਨੌਜਵਾਨ ਆਪਣੀ ਜਿਹੜੀ ਮੂਲ ਪਾਲਟੀ ਹੈ ਸਿਧਾਂਤਕ ਪਾਲਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਉਹਦੇ ਆ ਜੜਾਂ ਵੱਲ ਮੁੜਨ ਲੱਗੇ ਨੇ ਤੇ ਅੱਜ ਉਹਨਾਂ ਨੂੰ ਕਰਦੇ ਹੋਏ ਅਰਕੇਸ਼ ਅਗਰਵਾਲ ਜੀ ਨੂੰ 90 ਸ਼ਹਿਰੀ ਦਾ ਪ੍ਰਧਾਨ ਲਾਇਆ ਗਿਆ ਤੇ ਉਹ ਜਿਹੜੀ ਵੀ ਉਹ ਭਰਤੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹ ਚ ਵੱਧ ਚੜ ਕੇ ਹਿੱਸਾ ਲੈਣਗੇ ਤੇ ਜਿਹੜੀਆਂ ਸ਼ਹਿਰ ਦੀਆਂ 23 ਵਾੜਾਂ ਨੇ ਉਹਨਾਂ ਦੇ ਜਦ ਦੱਬ ਕੇ ਭਰਤ ਕਰਨਗੇ ਤੇ ਯੂਥ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈ ਹਰਿਆਵਲ ਦਸਤਾ ਉਹ ਰੀੜ ਦੀ ਹੱਡੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਪਹਿਲਾਂ ਵੀ ਸਦਾ ਸਿੰਘ ਗਰੇਵ ਸਿੰਘ ਬਾਦਲ ਨੇ ਜਦੋਂ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਰਹੀਆਂ ਨੇ ਆਪਣਾ ਨੌਜਵਾਨਾਂ ਨੂੰ ਵੱਡੀ ਹਿੱਸੇਦਾਰੀ ਦਿੱਤੀ ਹੈ ਵੱਡੀ ਭਾਗਿਆ ਦਾ ਦਿੱਤੀ ਹੈ ਸਰਕਾਰਾਂ ਵਿੱਚ ਤੇ ਅੱਗੇ ਵੀ ਸੋ ਜਿਹੜੀ ਸਰਕਾਰ ਹੈ ਸ਼੍ਰੋਮਣੀ ਅਕਾਲੀ ਦਲ ਦੀ ਬਣ ਜਾ ਰਹੀ ਹੈ ਉਹਦੇ ਵਿੱਚ ਜਿਹੜਾ ਵੱਡਾ ਹਿੱਸਾ ਹੈ ਉਹ ਯੂਥ ਨੂੰ ਫਾਕ ਦੇ ਦੱਤੀ ਹੈ ਸੁਧਾਰ ਲਹਿਰ ਲਗਾਤਾਰ ਸਵਾਲ ਚੁੱਕ ਰਹੀ ਹੈ ਆਕਾਲੀ ਦਲ ਤੋਂ ਕਿਸ ਤਰ੍ਹਾਂ ਦੇਖਦੇ ਆ ਜੀ ਜਿਹੜਾ ਭਾਰਤੀ ਦਾ ਕਰੀ ਨਸਾ ਉਹ ਸੁਧਾਰ ਲਹਿਰ ਨਹੀਂ ਜੀ ਕੁਝ ਬਾਗੀ ਨੇ ਉਹ ਭਾਰਤੀ ਨਹੀਂ ਬਾਕੀ ਸਭ ਕੁਝ ਆਕਾਲ ਤਖਸਾਲ ਵੱਲੋਂ ਵੀ ਹੁਕਮ ਹੋ ਗਿਆ ਜਿਹੜੀ ਕਮੇਟੀ ਸੀਗੀ ਉਹਦੇ ਵਿੱਚ ਵੀ ਜੋ ਅਮੈਂਡਮੈਂਟ ਹੋਣ ਵਾਲੀ ਸੀਗੀ ਉਹ ਹੋ ਕੇ ਜਿਹੜੀ ਭਾਰਤੀ ਆ ਬੜੇ ਸਜਜੇ ਟੱਗੇ ਨਾਲ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਹੈ ਜ਼ਿਲ੍ਹੇ ਦੇ ਵਿੱਚ ਸਾਰੇ ਹਲਕੇ ਨੇ ਤਕਰੀਬਾ ਮਨਾ ਘੁੰਮ ਕੇ ਆਏ ਆ ਪਹਿਲਾਂ ਕੱਲ ਕਨੌਰ ਵੀ ਹੋਈ ਸੀ ਅਸੀਂ ਤੇ ਤਕਰੀਬਨ ਵਧੀਆ ਉਤਸ਼ਾਹ ਹੈ ਨੌਜਵਾਨਾਂ ਵਿੱਚ ਬਹੁਤ ਸ਼ਾਅ ਹੈ ਪਾਰਟੀ ਨਾਲ ਜੋੜਨ ਦਾ ਤੇ ਵਧੀਆ ਭਰਤੀ ਕਰਕੇ ਦਿਆਂਗੇ ਪਟਿਆਲੇ ਦੇ ਸਾਰੇ ਮੁੰਡਿਆਂ ਨੂੰ ਅਸੀਂ ਨਸ਼ੇ ਤੋਂ ਦੂਰ ਰੱਖਾਂਗੇ ਤੇ ਉਹਨਾਂ ਨੂੰ ਖੇਡਾਂ 'ਚ ਜਾਂ ਜਿੰਮ 'ਚ ਲਾਵਾਂਗੇ ਤੇ ਆਪਣੀ ਅਕਾਲੀ ਸਰਕਾਰ ਨੂੰ ਉੱਤੇ ਲੈ ਕੇ ਜਾਵਾਂਗੇ ਪਹਿਲਾਂ ਵੀ ਆਪਾਂ ਦੇਖਦੇ ਆ ਸਾਰਾ ਜੋ ਵੀ ਕੰਮ ਹੋਇਆ ਆਪਣੀ ਜ਼ਿਹਰਾ 'ਚ ਤਾਂ ਅਕਾਲੀ ਸਰਕਾਰ ਨਹੀਂ ਕਰਿਆ ਹੋਇਆ ਤਾਂ ਹੁਣ ਅਸੀਂ ਫੇਰ ਅਕਾਲੀ ਸਰਕਾਰ ਹੀ ਲਿਆਵਾਂਗੇ ਕੋਈ ਤੇ ਕੋਈ ਯੂਥ ਪਾਰਟੀ ਦੀ ਰੀਡ ਵੀ ਹੱਡੀ ਹੁੰਦਾ ਇਹ ਕਰਕੇ ਯੂਥ ਪੱਬਾ ਪਾਰ ਹੋਇਆ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਨ ਨੂੰ ਜੋ ਤਾਂ ਅਕਾਲੀ ਦਲ ਦੇ ਨਾਲ ਜੁੜ ਰਿਹਾ ਜਿਵੇਂ ਤੇਜ ਅਗਰਵਾਧ ਵਿੱਚ ਸ਼ਹਿਰੀ ਪੱਤਾ ਆਣਾ ਜੋ ਅਕਾਲੀ ਦਲ ਦਾ ਲਾਇਆ ਗਿਆ ਤੇ ਮੁੰਡਾ ਮਿਹਨਤੀ ਹੈ ਤੇ ਨੌਜਵਾਨ ਪੜ੍ਹਦੇ ਪਏ ਨੇ ਇਹਨਾਂ ਨੂੰ ਉਮੀਦਾਂ ਨੇ ਸਰਕਾਰਾਂ ਤੋਂ ਪਰ ਕਰਕੇ ਆਉਣ ਵਾਲੇ ਸਮੇਂ ਵਿੱਚ ਇਹ ਯੂਥ ਸ਼੍ਰੋਮਣੀ ਅਕਾਲੀ ਨਾਲ ਦੀ ਰੀਡ ਵੀ ਅੱਡੀ ਹੋਰ ਮਜ਼ਬੂਤ ਕਰੂਗਾ ਤੇ ਮਜ਼ਬੂਤ ਹੋ ਕੇ ਪਾਰਟੀ ਨਖਾਰ ਦੇ ਨਾਲ ਜਤਾਂ ਜਤੋਂ ਅੱਗੇ ਜਾਊਗਾ